ਦਾ ਫਾਜ਼ਿਲਕਾ ਸਰਕਾਰੀ ਖੰਡ ਮਿਲ ਵਿੱਚ ਪੈ ਗਿਆ ਰੌਲਾ। ਜੋ ਤੁਸੀਂ ਵੇਖ ਰਹੇ ਹੋ, ਖੜੀਆਂ ਗੰਨੇ ਨਾਲ ਭਰੀਆਂ ਹੋਈਆਂ ਟਰਾਲੀਆਂ ਪਿਛਲੇ ਅੱਠ ਅੱਠ ਦਸ ਦਸ ਦਿਨਾਂ ਤੋਂ ਇਸੇ ਤਰ੍ਹਾਂ ਹੀ ਖੜੀਆਂ ਹਨ। ਇਹ ਕਹਿਣਾ ਹੈ ਪੰਜਾਬ ਦੇ ਜ਼ਿਮੀਂਦਾਰਾਂ ਦਾ, ਜਿਨ੍ਹਾਂ ਨੇ ਕਿਹਾ ਹੈ ਵੀ ਪਿਛਲੇ ਅੱਠ ਅੱਠ ਦਿਨਾਂ ਤੋਂ ਉਹਨਾਂ ਦੀਆਂ ਟਰਾਲੀਆਂ ਇਸੇ ਤਰ੍ਹਾਂ ਭਰੀਆਂ ਹੋਈਆਂ ਹਨ, ਪਰ ਸਰਕਾਰੀ ਖੰਡ ਮਿਲ ਫਾਜ਼ਿਲਕਾ ਦੇ ਅਧਿਕਾਰੀ ਮਿਲੀ ਭਗਤ ਕਰਕੇ ਪੰਜਾਬ ਦੇ ਗੰਨੇ ਦੀਆਂ ਟਰਾਲੀਆਂ ਮਿੱਲ ਵਿੱਚ ਪੀੜਨ ਦੀ ਥਾਂ ਤੇ ਰਾਜਸਥਾਨ ਦੇ ਗੰਨੇ ਦੀਆਂ ਟਰਾਲੀਆਂ ਮਿੱਲ ਵਿੱਚ ਪੀੜ ਰਹੇ ਹਨ, ਜਿਸ ਕਰਕੇ ਉਹਨਾਂ ਵਿੱਚ ਰੋਹ ਪਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਵੀ ਕਈ ਦਿਨ ਪਹਿਲਾਂ ਵੀ ਇਹ ਇਸ ਤਰ੍ਹਾਂ ਦੀ ਮੁਸ਼ਕਲ ਆਈ ਸੀ ਤਾਂ ਖੰਡ ਮਿਲ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਸੀ ਪਝੱਤਰ ਪ੍ਰਤੀਸ਼ਤ ਪੰਜਾਬ ਅਤੇ ਪੱਚੀ ਪ੍ਰਤੀਸ਼ਤ ਰਾਜਸਥਾਨ ਦੇ ਟਰਾਲੀਆਂ ਪੀੜੀਆਂ ਜਾਣਗੀਆਂ, ਪਰ ਅੱਜ ਇੱਥੋਂ ਇਹ ਭੱਜ ਗਏ ਹਨ ਤੇ ਕਈ ਦਿਨਾਂ ਤੋਂ ਟਰਾਲੀਆਂ ਅੱਠ ਅੱਠ ਦਿਨਾਂ ਤੋਂ ਤੁਸੀਂ ਵੇਖੋ ਵੀ ਕਿਸ ਤਰ੍ਹਾਂ ਬਿਸਤਰੇ ਵਿੱਚ ਲਗਾ ਕੇ ਜ਼ਿਮੀਂਦਾਰ ਸੁੱਤੇ ਪਏ ਹਨ, ਪਰ ਉਹਨਾਂ ਦੀਆਂ ਖੰਡ ਮਿੱਲ ਫਾਜ਼ਿਲਕਾ ਤੇ ਗੰਨੇ ਦੇ ਟਰਾਲੀਆਂ ਨਹੀਂ ਪੀੜੀਆਂ ਜਾ ਰਹੀਆਂ। ਅੱਜ ਕਿਸਾਨਾਂ ਵੱਲੋਂ ਅੱਕਦੇ ਹੋਏ ਫਾਜ਼ਿਲਕਾ ਸਰਕਾਰੀ ਸਹਿਕਾਰੀ ਖੰਡ ਮਿੱਲ ਦੇ ਕੰਢੇ ਤੇ ਜਾਮ ਕੀਤਾ ਗਿਆ, ਜਿੱਥੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ, ਪਰ ਅਧਿਕਾਰੀਆਂ ਦੇ ਵਤੀਰੇ ਤੁਹਾਨੂੰ ਵਿਖਾਵਾਂਗੇ ਕਿਸ ਤਰ੍ਹਾਂ ਦੇ ਹਨ ਅਤੇ ਇਹ ਕਿਹਾ ਗਿਆ ਵੀ ਜੇ ਇਸ ਤਰ੍ਹਾਂ ਚੱਲਣਾ ਹੈ ਤਾਂ ਖੰਡ ਮਿੱਲ ਬੰਦ ਕਰ ਦੇਵਾਂਗੇ, ਇਹ ਕੰਮ ਨਹੀਂ ਚੱਲੇਗਾ। ਪਰ ਜ਼ਿਮੀਂਦਾਰਾਂ ਨੇ ਕੀ ਮੰਗ ਕੀਤੀ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਕਮੈਂਟਾਂ ਵਿੱਚ ਆਪਦੀ ਰਾਏ ਜ਼ਰੂਰ ਦਿਓ ਕਿ ਪੰਜਾਬ ਦੇ ਕਿਸਾਨਾਂ ਨਾਲ ਇਸ ਤਰ੍ਹਾਂ ਹੋਣਾ ਠੀਕ ਗੱਲ ਹੈ।
ਮੈਂ ਕਰ ਲੈਣਾ ਗੱਲ, ਜਿਨ੍ਹਾਂ ਦੇ ਗੰਗਾ ਨਗਰ ਦੇ ਵੀ ਆਉਂਦੇ ਆ, ਮੈਂ ਉਹਨਾਂ ਨਾਲ ਵੀ ਕਰ ਲੈਣਾ ਮੈਂ ਸਾਰਿਆਂ ਨਾਲ ਵੀ। ਵੇਖੋ ਗੰਗਾ ਨਗਰ ਦੇ ਆ, ਗੰਗਾ ਨਗਰ ਦੇ ਵਿੱਚੇ ਖੜੇ ਆ, ਸਾਈਡ ਤੇ ਕੀ ਕਰਨੇ ਆ?
ਸਾਨੂੰ ਇੱਕ ਸਾਈਡ ਤੇ ਗਿਣਤੀ ਕਰਾ ਦਿਓ, ਨਹੀਂ ਸਾਈਡ ਤੇ ਕਰਾ ਦਿਓ, ਅਸੀਂ ਸਾਨੂੰ ਪਤਾ ਲੱਗ ਕਰਾ ਲਓ ਜੀ, ਜਿੱਦਾਂ ਮਰਜ਼ੀ ਕਰਾਓ, ਅਸੀਂ ਕੀ ਕਹਿ ਸਕਦੇ, ਸਾਨੂੰ ਤਾਂ ਪਤਾ ਲੱਗਣਾ, ਸਾਨੂੰ ਤਾਂ ਸਾਹਮਣੇ ਦਿਸਣੇ ਚਾਹੀਦੇ ਤੁਹਾਡੇ, ਅਸੀਂ ਇਹ ਕਾਗਜ਼ਾਂ ਨੂੰ ਨਹੀਂ ਦੇਖਦੇ।
ਨਹੀਂ, ਸਾਈਡ ਇਹਦੇ ਵਿੱਚ ਕਿੱਥੇ ਹੋ ਹੋ ਜਾਣੀ ਆ? ਹੈਂ ਕੀ
ਆਪਾਂ ਐ ਕਰਦੇ ਨੇ ਜੀ, ਤੁਸੀਂ ਲੀਡਰ ਹੈਗੇ ਹੋ ਨਾ, ਅਹ ਤੁਸੀਂ ਚੌਦਾਂ ਲੱਖ ਗੰਨਾ ਇੱਥੋਂ ਅਰੇਂਜ
ਹਾਂ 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 ਹਾਂ
ਦੇ ਜੋ
ਕਰਾ ਦੋਗੇ?
ਕਿੱਥੋਂ
ਇੱਥੋਂ ਕਰਾ ਦੋ, ਆਪਾਂ ਰਾਜਸਥਾਨ ਵਾਲਾ ਖੜਾ ਹੀ ਛੱਡ ਦਿੰਦੇ ਆ।
ਨਹੀਂ ਹੁੰਦਾ
ਮੁਸ਼ਕਿਲ ਨਾਲ ਮਿੱਲ ਆਪਣੇ ਹਿੱਤ ਲਈ ਚਲਾਉਣ ਲਈ ਇਹ ਅਸੀਂ ਮੱਥਾ ਮਾਰਦੇ ਹਾਂ ਰਾਜਸਥਾਨ ਵਾਲਾ, ਮੱਥਾ ਮਾਰਦੇ ਹਾਂ।
ਸਾਡੇ ਨਾਲੋਂ ਤੁਹਾਨੂੰ, ਸਾਡੇ ਨਾਲੋਂ ਤੁਹਾਨੂੰ ਤੁਹਾਡਾ ਜਿਹੜਾ ਐਮਡੀ ਸੀ ਨਾ ਪਿਛਲੀ ਵਾਰੀ, ਉਹ ਵੀ ਤੁਹਾਡੇ ਵਰਗੀਆਂ ਗੱਲਾਂ ਮੈਨੂੰ ਸੁਣਾਉਂਦਾ ਸੀ।
ਹਾਂ ਹਾਂ ਹੂੰ
ਮੈਂ ਆਖਿਆ ਤੂੰ ਕਹਿਣਾ ਨਾ ਮੈਂ ਦਸ ਲੱਖ ਟਨ ਗੰਨਾ ਐਤਕੀ ਬਜਾ ਲੂੰ, ਮੈਂ ਕਿਹਾ ਮੈਂ ਜੱਟ ਦਾ ਪੁੱਤ ਨਹੀਂ ਜੇ ਸਾਢੇ ਸੱਤ ਤੋਂ ਉੱਤੇ ਤੁਹਾਡਾ ਆਪਦਾ ਗੰਨਾ ਲੱਗ ਜੇ, ਔਰ ਹੁਣ ਵੀ ਸਾਢੇ ਸੱਤ ਤੋਂ ਉੱਤੇ ਹੈ ਨਹੀਂਗਾ।
ਤੇ ਫਿਰ ਫਿਰ ਉਹ- ਉਹ- ਉਹਨਾਂ ਨੇ
ਥੋੜਾ ਜਿਹਾ ਨਾ ਆਪਾਂ ਗਵਾਂਢੀ ਦੀ
ਉਹ ਇੱਕ ਇੱਕ ਤੁਹਾਡਾ
ਉਹਨਾਂ ਨੇ ਉਹਨਾਂ ਨੇ ਗਲਤੀ ਕੀਤੀ ਵੀ ਮਿੱਲ ਨੂੰ ਬਚਾਉਣ ਵਾਸਤੇ ਉਹਨਾਂ ਨੇ ਕੋਈ ਮੱਥਾ ਮਾਰਿਆ, ਗਲਤੀ ਕੀਤੀ
ਗਵਾਂਢੀ ਦੀ
ਹੁੰਦਾ ਨਹੀਂਗਾ।
ਉਹਨਾਂ ਨੇ।
ਕਿਉਂ ਨਹੀਂ ਹੁੰਦਾ ਉਹਦਾ ਹੁਣ ਦੱਸਦੇ ਆ।
ਅਸੀਂ
ਆਹ ਜਿਹੜਾ ਰਾਜਸਥਾਨ ਦਾ ਆਉਂਦਾ ਨਾ, ਤਾਂ ਨਹੀਂ ਜੱਟ ਗੰਨਾ ਬੀਜਦੇ।
ਉਹ ਰਾਜਸਥਾਨ ਦਾ ਤਾਂ ਐ ਸਾਲ ਆਇਆ ਵਾ, ਇਹ ਪਿਛਲੇ ਪੰਜ ਸਾਲ ਨਹੀਂ,
ਪਿਛਲੇ ਸਾਲ ਪਿਛਲੇ ਸਾਲ ਵੀ ਬੜਾ ਆਇਆ, ਬਹੁਤ ਆਇਆ
ਜਿੱਥੇ ਲੈਣਾ
ਪਿਛਲੇ ਪੰਜ ਸਾਲ ਤਾਂ ਖਿੱਚ
ਪਿਛਲੇ ਸਾਲ।
ਜੇ ਰਾਜਸਥਾਨ ਦਾ ਨਹੀਂ ਆਉਂਦਾ ਨਾ,
ਕੇ ਲਿਆਂਦਾ ਸੀ। ਉਹ ਪਿਛਲੇ ਪਿਛਲੇ ਸਾਲ ਤਾਂ ਅਸੀਂ ਤਰਲੇ
ਹਾਂ,
ਮੈਂ ਕਹਿੰਦਾ ਜੀ ਇਹ ਮਿੱਲ ਹੀ ਨਹੀਂ ਹੋਣੀ ਸੀ, ਤੁਸੀਂ ਨਹੀਂ ਵੇਚਣਾ ਸੀ ਹੋਰ।
ਕੱਢ ਕੇ ਲਿਆਂਦਾ ਵਾ। ਆਹੋ, ਤੁਸੀਂ ਵੀਹ ਜਾਣੇ ਸਤਾਰਾਂ ਤਰੀਕ ਦੀ ਸਪਲਾਈ ਹੈ ਜੀ,
ਉਹ ਇਹ
ਕੋਈ ਢੰਗ ਹੋਣਾ
ਵੀਹ ਤਰੀਕ ਦੀ ਸਪਲਾਈ ਹੈ ਨਾ।
ਇਸੇ ਕਰਕੇ
ਚਾਹੀਦਾ।
ਸਤਾਰਾਂ ਨਹੀਂ, ਸਤਾਰਾਂ ਨੂੰ ਛੱਡੀ ਹੈ, ਸਤਾਰਾਂ ਨੂੰ ਵੀਹ ਨੂੰ ਨਹੀਂ
ਆ ਢੰਗ ਆ ਬਾਹਰ ਜਿਹੜਾ ਢੰਗ
ਹਰ ਚੀਜ਼ ਦਾ ਨਾ ਦੇਖੋ,
ਛੱਡੀ ਜੀ।
ਅਠਾਰਾਂ ਦੀ ਸਪਲਾਈ ਹੈਗੀ, ਉੱਨੀ ਦੀ ਸਪਲਾਈ ਹੈਗੀ ਆ।
ਨਹੀਂ, ਇਹ ਢੰਗ ਆ, ਤੁਸੀਂ ਢੰਗ ਦੱਸੋ। ਤੁਸੀਂ ਡੇਲੀ ਜਾਂ ਪੱਚੀ ਸਾਡਾ ਜੀ ਸਾਡਾ ਫੈਸਲਾ, ਮੇਰੀ ਗੱਲ ਸੁਣੋ,
ਉਹ ਯਾਰ ਤਰੀਕਾ ਗਾਂਹ ਦੀ ਦੇਣੀ ਹੁੰਦੀ ਹੈ, ਦੋ ਦਿਨ ਅੱਗੇ ਦੀ ਜਾ ਕੇ ਦੇਣੀ ਹੁੰਦੀ ਸਪਲਾਈ ਦਾ, ਤੁਹਾਨੂੰ ਪਤਾ ਵੀ ਆਇਆ।
ਨਹੀਂ ਪਤਾ ਕੀ ਚੱਕਰ ਹੈ ਜੀ, ਇੱਕ ਮਿੰਟ, ਉਹ ਆਪਾਂ ਮਿੱਲ ਚਲਾਉਣੀ ਉਹ ਵੀ ਹੈਗੀ, ਅਸੀਂ
ਸਾਡਾ ਫੈਸਲਾ
ਹਾਂ
ਨਾਲ ਇੱਕ
ਉਹ ਸਾਡੇ ਅਸੀਂ
ਉਹ ਮਜਬੂਰੀ ਹੈ।
ਇੱਕ ਮਿੰਟ ਗੱਲ ਇੱਕ
ਤਿਆਰ ਆ ਉਸ ਗੱਲ ਸਾਡਾ ਉਦੋਂ ਫੈਸਲਾ
ਦੇਖੋ ਹਾਂ,
ਮਜਬੂਰੀ ਫੈਸਲਾ ਹੋਇਆ ਸਾਡਾ, ਅਸੀਂ ਕਦੋਂ ਉਸ ਗੱਲ ਤੋਂ ਮੁੱਕਰਦੇ ਹਾਂ?
ਹੋਇਆ ਸੀ ਲਿਖ ਕੇ ਦਿਆਂਗੇ ਪੱਚੀ ਤੋਂ ਤੀਹ ਟਰਾਲੇ ਇਹ ਰਾਜਸਥਾਨ ਦੇ ਤੋਲਣਗੇ, ਕੈਲੰਡਰ ਬਣਾਵਾਂਗੇ। ਨਾ ਲਿਖ ਕੇ ਦਿੱਤਾ ਨਾ ਕੈਲੰਡਰ।
ਤੇ ਉਵੇਂ ਹੀ ਚੱਲ ਰਿਹਾ ਜੀਐਮ ਸਾਹਿਬ।
ਵੀਹ ਵੀਹ ਤੁਰਲੇ ਆ।
ਤੇ ਸਾਡੇ ਇਹ ਸਾਰੇ ਸਾਰਾ ਸਾਰਾ ਐਵੇਂ ਆ ਜੀ, ਐਵੇਂ ਝੂਠ ਹੈ ਇਹ ਬਹੁਤ ਕੁਛ ਇੱਥੇ ਕਾਲਾ। ਹੁਣ ਸੁਣ ਲਓ,
ਹੁਣ
ਫਿਰ ਸੱਚਾ ਕੋਈ
ਜ਼ਿਮੀਦਾਰ ਪਤਾ ਕੀ
ਉਸ ਤੋਂ ਬਾਅਦ ਜਿਹੜਾ ਮਸ਼ੀਨ
ਥੋੜੀ ਗੱਲ ਆ, ਤੁਸੀਂ
ਕਹਿੰਦੇ ਆ?
ਵਾਲਾ ਉਹਦਾ ਵੀ ਕੋਈ ਸਿਸਟਮ
ਆਪ ਚਲਾ ਲਓ ਫਿਰ ਠੀਕ ਆ ਯਾਰ,
ਜ਼ਿਮੀਦਾਰ ਕਹਿੰਦੇ ਆ ਜੀ ਦੋ ਹਜ਼ਾਰ ਰੁਪਈਆ
ਬਣਨਾ ਚਾਹੀਦਾ ਜੀ।
ਬੰਦ ਕਰ ਦੋ ਇਹਨੂੰ।
ਟਰਾਲੇ ਦਾ ਲੈਂਦੇ ਆ। ਸਰ ਸਾਹਿਬ ਖੜੇ ਆ ਮੇਰੇ ਕੋਲੇ, ਉਹ ਉਹ ਇਹਨਾਂ ਦਾ ਨਾਂ ਲੈਂਦੇ ਆ ਤੇ ਦੋ ਹਜ਼ਾਰ ਰੁਪਈਆ ਇੱਕ ਟਰਾਲੇ ਦਾ ਉਹ ਉਹ ਲੈਂਦੇ, ਉਹ ਦਿੰਦੇ ਆ।
ਜੇ ਤੁਸੀਂ ਇਹੀ ਇਹੀ ਕੰਮ ਕਰਨਾ ਨਾ, ਠੀਕ ਆ।
ਲੈ ਲੋਕਾਂ ਦਾ ਕੀ ਕਹਿ ਲੋਗੇ? ਕਹਿੰਦੇ ਅਗਲੇ ਸਾਰੇ ਕਹਿੰਦੇ ਆ।
ਉਹ ਯਾਰ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ ਕੋਈ, ਇਹ ਕਹਿਣ ਨੂੰ ਗਿਆ।
ਆਪਾਂ ਐ ਕਰਦੇ ਆ ਆਪਾਂ ਐ ਕਰਦੇ ਆ, ਦੇਖੋ ਹਰ ਚੀਜ਼ ਸਬੂਤਾਂ ਤੇ ਚੱਲਦੀ ਆ, ਠੀਕ ਹੈ?
ਹਾਂ
ਹਾਂ,
ਮੈਂ ਵਕੀਲ ਵੀ ਹੈਗਾ ਹਨਾ, ਮੈਂ ਤੁਹਾਡਾ ਕੇਸ ਲੜੂੰਗਾ, ਸਬੂਤ ਲਿਆਓ।
ਹਾਂ ਹਾਂ, ਕੋਈ ਗੱਲ ਨਹੀਂ। ਕਿਹੜੇ ਅਸੀਂ ਕੇਸ ਪਾਇਆ ਹੋਇਆ ਸਰ?
ਆਹਾ ਵੀ ਦੋ ਦੋ ਹਜ਼ਾਰ ਰੁਪਏ ਜਿਹੜਾ ਅ, ਟਰਾਲੇ ਦਾ ਲੈਂਦੇ ਆ, ਲਿਆਓ ਸਬੂਤ।
ਕਿਹੜੇ ਉਹ ਦੇ, ਉਹ ਤਾਂ ਕੋਰਟ 'ਚ ਆਵਾਂਗੇ ਅਸੀਂ।
ਉਹ ਮੈਂ ਮੈਂ ਫ੍ਰੀ ਆਫ ਕਾਸਟ ਲੜੂੰਗਾ ਤੁਹਾਡੇ ਲਈ ਕੇਸ, ਹੋਰ ਦੱਸੋ।
ਹਾਂ ਹਾਂ ਹਾਂ, ਨਹੀਂ ਨਹੀਂ, ਫ੍ਰੀ ਚੱਲਾਂਗਾ, ਸਾਡੇ ਵਕੀਲ ਪੱਕੇ ਆ।
ਉਹਦੇ ਵਿੱਚ ਪਤਾ ਕੀ ਚੱਕਰ ਹੈ ਜੀ? ਸਾਡੇ ਇੱਕ ਮਿੰਟ, ਸਾਡੇ ਕਹਿਣ ਦਾ ਮਤਲਬ ਜੇ ਆ ਰਸ਼ ਬਾਹਰ ਪਿਆ ਕੀਤਾ ਨਾ, ਆਮ ਜ਼ਿਮੀਂਦਾਰ ਕਹਿੰਦਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਅਫਸਰ ਦੇ ਸਿਰ ਤੇ
ਇਹ ਕਿਹਦੀ ਗਲਤੀ ਨਾਲ ਰਸ਼ ਹੋਇਆ? ਇਹ ਬਗੈਰ ਪਰਚੀ
ਨਹੀਂ,
ਸਾਨੂੰ ਮਹਿਸੂਸ ਹੁੰਦਾ ਗੱਲ,
ਤੋਂ।
ਆਪਾਂ ਨਾ ਆਪਾਂ ਨਾ ਉਵੇਂ ਨਾ ਗੱਲ ਕਰੀਏ, ਗੱਲ ਤਰੀਕੇ ਨਾਲ
ਲੋਕੀ ਐਵੇਂ ਗੱਲ।
ਜਦੋਂ ਆਪਣਾ ਜ਼ਿਮੀਦਾਰ ਕੈਲੰਡਰ ਦੀ ਪਰਚੀ ਤੋਂ ਬਗੈਰ ਨਹੀਂ ਆਉਂਦਾ ਤੇ ਰਾਜਸਥਾਨ ਦਾ ਬੰਦਾ ਪਰਚੀ ਤੋਂ ਬਗੈਰ
ਕਰਦੇ ਹਾਂ।
ਹਾਂ, ਇੱਥੋਂ ਪਰਚੀਆਂ ਦੇ ਕੇ ਜਾਣ ਸਾਰਾ, ਇਹ ਤਾਂ ਹੈਗਾ ਨਾ,
ਕਿਉਂ ਆਉਂਦਾ? ਗੱਲ ਖਤਮ।
ਇਹਦੇ ਵਿੱਚ ਰਾਜਸਥਾਨ ਵੀ ਪੁੱਛ ਲਓ ਵੀ ਖੜੇ ਆ ਵੀ ਕਿਉਂ ਆਏ ਜੇ
ਇਹੀ ਗੱਲ ਅਸੀਂ ਕਹਿ ਰਹੇ।
ਜਿਹੜੇ ਦਾ ਜਿਹੜੇ ਦਾ ਬਾਹਰ ਖੜੇ ਆ ਉਹਨਾਂ ਦੇ ਤਾਂ ਗੱਲ ਵੱਖਰੀ ਆ,
ਤੁਸੀਂ। ਜੇ ਤਾਂ ਅਸੀਂ ਸੱਦੇ ਆ ਉਹਨਾਂ ਨੂੰ ਕਿਹਾ ਵੀ ਪਰਚੀ ਦਾ ਬਣਾ ਜਾਓ।
ਹਾਂ
ਜਿਨ੍ਹਾਂ ਨੂੰ ਆਪਾਂ ਕੰਡੇ ਤੋਂ ਅੰਦਰ ਲੈ ਕੇ ਜਾਂਦੇ ਆ ਉਹਦਾ ਪਰਚੀਆਂ ਵਾਲੇ ਹੁੰਦੇ ਆ ਬਾਹਰ ਤਾਂ ਚਾਹੇ ਉਹ, ਮੈਂ ਕਹਿੰਦਾ ਇੱਥੋਂ ਲੈ ਕੇ ਰਾਜਸਥਾਨ ਤੱਕ ਖੜੇ ਰਹਿਣ ਆਪਾਂ।
ਚਲੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਂ ਕਰੋ, ਇਸ ਗੇਟ ਤੋਂ ਲੈ ਕੇ ਯਾਰਡ ਦੇ ਵਿੱਚ ਕਿੰਨਾ ਟਰਾਲਾ ਖੜਾ? ਪਹਿਲਾਂ ਅੱਜ ਇਹ ਫੈਸਲਾ ਕਰੋ, ਗਿਣਤੀ ਮਰਾਓ, ਉਹ ਚ ਕਿੰਨੇ ਪੰਜਾਬ ਦੇ ਆ, ਕਿੰਨੇ ਰਾਜਸਥਾਨ ਦੇ ਆ।
ਠੀਕ ਹੈ, ਗਿਣਤੀ ਕਰ ਲੈਂਦੇ ਕਿਹੜੀ।
ਕਰ ਲਓ, ਕਰਾਓ ਕਰ। ਮੈਂ ਅਸੀਂ ਆਉਂਦੇ ਪਹਿਲਾਂ ਸਾਡਾ ਮੁੱਦਾ ਹੀ
ਹਾਂ, ਉਹਦਾ ਤੁਸੀਂ ਐਂਟਰ ਕਰਾਇਆ। ਕਿਸ ਗੱਲ ਨੂੰ ਲੈ ਕੇ ਅੱਜ ਜਾਮ ਕੀਤਾ ਗਿਆ ਜੀ?
ਇਹ ਜੀ ਰਾਜਸਥਾਨ ਦਾ ਗੰਨਾ ਹੈ ਨਾ ਜਿਹੜਾ, ਉਹ ਜ਼ਿਆਦਾ ਮੰਗਾ ਰਹੇ ਆ। ਵੈਸੇ ਸਾਡੀ ਮਿੱਲ ਕੋਲੇ ਗੰਨਾ ਘੱਟ ਆ, ਅਸੀਂ ਰੋਕਦੇ ਨਹੀਂ ਗੇ। ਸਾਡਾ ਇਹਨਾਂ ਨਾਲ ਵੀਹ ਦਿਨ ਪਹਿਲਾਂ ਫੈਸਲਾ ਹੋਇਆ ਸੀ, ਅਸੀਂ ਗੇਟ ਬੰਦ ਕੀਤਾ ਸੀਗਾ। ਇਹਨਾਂ ਕਿਹਾ ਸੀ ਵੀ ਅਸੀਂ ਕਿਹਾ ਜਿਹੜਾ ਕੈਲੰਡਰ ਆ ਰਾਜਸਥਾਨ ਦਾ, ਕੈਲੰਡਰ ਬਣਾਓ। ਇਹਨਾਂ ਨੇ ਵਾਅਦਾ ਕੀਤਾ, ਲਿਖ ਕੇ ਦੇਣ ਦਾ ਵਾਅਦਾ ਕੀਤਾ। ਫਿਰ ਅਸੀਂ ਕਿਹਾ ਵੀ ਪੱਚੀ ਉਹਨਾਂ ਦੀਆਂ ਤੇ ਪਝੱਤਰ ਸਾਡੀਆਂ ਟਰਾਲੀਆਂ ਲਓ ਡੇਲੀ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਕਹਿੰਦੇ ਲਿਖ ਕੇ ਦੇ ਦਾਂਗੇ। ਉਸ ਤੋਂ ਬਾਅਦ ਨਾ ਸਾਨੂੰ ਇਹਨਾਂ ਉਹ ਲਿਖ ਕੇ ਦਿੱਤਾ ਜਿਹੜਾ ਮਤਲਬ ਪੱਚੀ ਪਝੱਤਰ ਵਾਲਾ, ਉਹ ਵੀ ਨਹੀਂ ਲਿਖ ਕੇ ਦਿੱਤਾ ਤੇ ਨਾ ਇਹਨਾਂ ਕੈਲੰਡਰ ਬਣਾਇਆ। ਇਹ ਕਹਿੰਦੇ ਜਿਹੜਾ ਅਸੀਂ ਕੈਲੰਡਰ ਨਹੀਂ ਬਣਾਉਂਦੇ, ਸਾਡੀ ਮਜਬੂਰੀ ਆ, ਕਾਨੂੰਨੀ ਅੜਿੱਕਾ ਹੈ। ਫਿਰ ਇਹਦਾ ਮਤਲਬ ਹੈ ਵੀ ਘਾਲਾ ਮਾਲਾ ਹੈ। ਜੇ ਕਾਨੂੰਨੀ ਅੜਿੱਕਾ ਹੈ ਤੁਸੀਂ ਰਾਜਸਥਾਨ ਦਾ, ਹੁਣ ਹੋਏਗਾ ਕਿ ਅਗਲੇ ਸਾਲਾਂ 'ਚ ਇਹ ਆਪਣੀ ਜਗ੍ਹਾ ਇਹ ਕਹਿੰਦੇ ਆ ਵੀ ਜੇ ਮਿੱਲ ਬੰਦ ਹੋ ਜੂਗੀ, ਪੰਜਾਬ ਦਾ ਗੰਨਾ ਥੋੜਾ ਵਾ। ਅਸੀਂ ਕਹਿੰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਥੋੜਾ ਹੈ ਤੇ ਥੋੜਾ ਪੀ ਲਓ, ਚਲ ਜੇ ਜ਼ਿਆਦਾ ਪੀਣਾ ਹੈ ਤੇ ਉਹਦਾ ਉਹਨਾਂ ਕੁ ਗੰਨਾ ਮੰਗਾਓ ਜਿਹੜੇ ਪੰਜਾਬ ਦੇ ਜ਼ਿਮੀਦਾਰ ਸੌਖੇ ਰਹਿਣ। ਨਹੀਂ ਤਾਂ ਸਾਡੇ ਪੰਜਾਬ ਦੇ ਜ਼ਿਮੀਦਾਰ ਬੰਦਾ ਗੰਨਾ ਬੀਜਣਾ ਬੰਦ ਕਰ ਦੇਣਗੇ ਤੇ ਫਿਰ ਇਹ ਕਿੱਥੋਂ ਚਲਾ ਲੈਣਗੇ ਰਾਜਸਥਾਨ ਦੇ ਗੰਨੇ ਨਾਲ? ਫਿਰ ਇਕੱਲੇ
ਤੁਹਾ- ਤੁਹਾਡੀ ਕਿਹਨਾਂ ਨਾਲ ਕਮਿਟਮੈਂਟ ਹੋਈ ਸੀ ਜੀ?
ਇਹ ਜੀਐਮ ਤੇ ਸਹਾਰਨ ਨਾਲ ਸਾਡੇ ਕੋਲ ਰਿਕਾਰਡਿੰਗ ਆ, ਇੱਥੇ ਕੰਡੇ ਤੇ, ਐਸੇ ਕੰਡੇ ਤੇ ਰਿਕਾਰਡਿੰਗ ਹੈ।
ਹੁ- ਹੁਣ ਕੀ ਕਹਿਣਾ ਇਹਨਾਂ ਦਾ ਜੀ?
ਹੁਣ ਇਹਨਾਂ ਦਾ ਕੁਝ ਨਹੀਂ। ਹੁਣ ਜਦੋਂ ਅਸੀਂ ਉਸ ਗੱਲ ਤੇ ਆਉਣੇ ਆ ਗਿਣਤੀ ਮਰਾਓ, ਉਸ ਗੱਲ ਤੋਂ ਭੱਜਦੇ ਆ, ਭੱਜਦੇ ਆ ਤੇ ਨਾ ਹੀ ਮਤਲਬ ਇਹ ਯਾਰਡ ਦੇ ਵਿੱਚ ਸਾਨੂੰ ਗਿਣਤੀ ਕਰਾਉਂਦੇ ਗੰਨੇ।
ਪਚੱਤਰ ਪੱਚੀ ਤੋਂ ਪੈਂਦੇ।
ਇਸ ਟਾਈਮ ਸਾਡੀਆਂ ਪੰਜਾਬ ਦੀਆਂ ਸੱਠ ਤੋਂ ਸੱਤਰ ਟਰਾਲੇ ਖੜੇ ਆ ਇਹਦੇ ਵਿੱਚ ਤੇ ਢਾਈ ਸੌ ਟਰਾਲਾ ਖੜਾ ਇੱਥੇ, ਉਹ ਸਾਰਾ ਰਾਜਸਥਾਨ ਦਾ ਹੈ। ਕਿਉਂ? ਮਤਲਬ ਬਿਨਾਂ ਪਰਚੀ ਤੋਂ ਅੰਦਰ ਵਾੜਦੇ ਆ, ਬਿਨਾਂ ਟੋਕਨ ਤੋਂ ਅੰਦਰ ਵਾੜਦੇ। ਇਹ ਕੀ ਕਰਦੇ ਆ? ਬਹਾਨਾ ਮਾਰਦੇ ਜੀ, ਉਹ ਸੜਕ ਦੇ ਉੱਤੇ ਪੁਲਿਸ ਕਹਿੰਦੀ ਆ ਟ੍ਰੈਫਿਕ ਦਾ ਮਸਲਾ, ਅੰਦਰ ਕਰ ਦਿੰਦੇ ਆ, ਨੰਬਰ ਕੱਚੇ ਲਾ ਦਿੰਦੇ ਆ, ਮੁੜ ਕੇ ਜਿਵੇਂ ਮਰਜ਼ੀ ਘਾਲਾ ਮਾਲਾ ਕਰਕੇ ਧੋਲੀ ਜਾਂਦੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਥੇਦਾਰ ਗੁਰਨਾਮ ਸਿੰਘ, ਚੰਨਖੇੜਾ ਪਿੰਡ ਆਪਣਾ।
ਹੁਣ ਕੀ ਮੰਗ ਹੈ?
ਬਸ ਮੰਗ ਇਹੀ ਆ ਵੀ ਸਾਨੂੰ ਗਿਣਤੀ ਕਰਵਾਉਣ ਤੇ ਰਾਜਸਥਾਨ ਦੇ ਪੱਚੀ ਟਰਾਲੇ ਪੀੜਨ ਤੇ ਪਚੱਤਰ ਸਾਡੇ ਪੀੜਨ, ਸਾਡਾ ਕੋਈ ਮਸਲਾ ਹੀ ਕੋਈ ਨਹੀਂ। ਅਸੀਂ ਰਾਜਸਥਾਨ ਦਾ ਬੰਦ ਹੀ ਨਹੀਂ ਕਰਾਉਂਦੇ। ਸਾਨੂੰ ਕੀ ਮਤਲਬ? ਆਹੀ ਬਿਆਨ ਮੇਰੇ ਉਦੋਂ ਸੀ, ਆ ਵੀਡੀਓ ਹੈਗੀ, ਤੁਹਾਨੂੰ ਵੀਡੀਓ ਵਿਖਾ ਦਿੰਦੇ ਆ।
ਠੀਕ ਹੈ ਜੀ। ਕਿ ਅੱਜ ਕੰਮ ਬੰਦ ਕੀਤਾ ਗਿਆ ਜੀ?
ਜਗੇ
ਇਹ ਸਰ ਜੀ ਸਾਡੇ ਇੱਥੇ ਮਤਲਬ ਮੈਨੇਜਮੈਂਟ ਜਿਹੜਾ ਰਸ਼ ਜ਼ਿਆਦਾ ਵਾ, ਸਾਡੇ ਟਰਾਲੀ ਛੇਤੀ ਖਾਲੀ ਨਹੀਂ ਹੋ ਰਹੀ, ਸਾਨੂੰ ਉਹਦੇ ਵਿੱਚ ਦਿੱਕਤ ਆ ਰਹੀ ਹੈ। ਇੱਕ ਟਰਾਲਾ ਖਾਲੀ ਕਰਨ ਤੇ ਹਫਤਾ ਹਫਤਾ ਲੱਗਦਾ ਹੈ। ਇਹਨਾਂ ਦਾ ਸਿਸਟਮ ਮਤਲਬ ਹੈਗਾ, ਇਹ ਰਾਜਸਥਾਨ ਦਾ ਗੰਨਾ ਲੈ ਰਹੇ ਆ, ਗਲਤ ਤਰੀਕੇ ਨਾਲ ਲੈ ਰਹੇ।
ਤੇ ਆਪਣੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਵੀ ਸਾਨੂੰ ਉਹਦਾ ਦੋ ਦਿਨ ਚੌਵੀ ਘੰਟਿਆਂ ਦੇ ਵਿੱਚ ਟਰਾਲਾ ਖਾਲੀ ਚਾਹੀਦਾ ਜੀ, ਰੈਗੂਲਰ ਸਾਨੂੰ ਪਰਚੀ ਮਿਲਣੀ ਚਾਹੀਦੀ ਹੈ ਜੀ।
ਤੇ ਸ਼ੂਗਰ ਮਿਲ ਵਾਲਿਆਂ ਦਾ ਕੀ ਕਹਿਣਾ ਜੀ?
ਸ਼ੂਗਰ ਮਿਲ ਨੇ ਇਹੀ ਕਹਿੰਦੇ ਵੀ ਇਹਨੂੰ ਮੈਨੇਜਮੈਂਟ ਨੂੰ ਸਹੀ ਕੀਤਾ ਜਾਵੇ ਸਿਸਟਮ ਨੂੰ।
ਤੁਹਾਡਾ ਕੀ ਨਾਮ ਹੈ ਜੀ? ਕਿਸਾਨਾਂ ਵੱਲੋਂ ਇਹ ਮੰਗ ਰੱਖੀ ਜਾ ਰਹੀ ਹੈ ਵੀ ਸਾਡੇ ਨਾਲ ਕਮਿਟਮੈਂਟ ਹੋਈ ਸੀ ਪੱਚੀ ਪਝੱਤਰ ਦੀ, ਉੱਥੋਂ ਸ਼ੂਗਰ ਮਿਲ ਵਾਲੇ ਭੱਜ ਰਹੇ ਨੇ, ਤੁਹਾਡਾ ਕੀ ਕਹਿਣਾ ਹੈ?
ਕਿਉਂ ਫਾਲਤੂ ਟਰਾਲੀ ਅੰਦਰ ਵਾੜ? ਸਾਨੂੰ ਕੈਲੰਡਰ ਨਾਲ ਪਰਚੀ ਮਿਲਦੀ ਆ। ਹਾਂ, ਤੇ ਫਿਰ ਉਹ ਕੈਲੰਡਰ ਤੋਂ ਬਗੈਰ ਕੱਚੇ ਨੰਬਰ ਅੰਦਰ ਵਾੜ ਕੇ ਦੇ ਕੇ ਆਉਣਾ, ਤੁਸੀਂ ਗੱਲ ਨਹੀਂ ਸਮਝਦੇਗੇ।
ਨਹੀਂ, ਕੋਈ ਭੱਜਣ ਵਾਲੀ ਗੱਲ ਨਹੀਂ ਗੀ, ਜੋ ਵੀ ਹੈ ਉਸ ਹਿਸਾਬ ਨਾਲ ਚੱਲ ਰਿਹਾ ਵਾ ਕੋਈ
ਅੱਜ ਕੰਮ ਬੰਦ ਕੀਤਾ ਗਿਆ, ਕਾਫੀ ਕਿਸਾਨ ਇਕੱਠੇ ਹੋਣਾ ਰੋਏ।
ਨਹੀਂ। ਇਹ ਤਾਂ ਥੋੜ੍ਹੇ ਜਿਹੇ ਕਿਸਾਨ ਇਹ ਤਾਂ ਅੱਗੇ ਵੀ ਆਏ ਸੀ ਇੱਕ ਵਾਰੀ, ਇਹ ਕੋਈ ਇਹੋ ਜਿਹਾ ਸਿਸਟਮ ਨਹੀਂ, ਸਾਡਾ ਠੀਕ ਚੱਲ ਰਿਹਾ ਸਿਸਟਮ। ਬਾਕੀ ਜੋ ਵੀ ਹੈ ਵਿੱਚ ਇਹਨਾਂ ਦੀ ਸੁਣਦੇ ਗੱਲਬਾਤ, ਜਿੱਦਾਂ ਵੀ ਇਹ ਕਹਿਣਗੇ ਉਸ ਹਿਸਾਬ ਨਾਲ ਐਡਜਸਟ ਕਰਾਂਗੇ।
ਇਹਨਾਂ ਦਾ ਕਹਿਣਾ ਕੁਝ ਦਿਨ ਪਹਿਲਾਂ ਗੇਟ ਤੇ ਬਹਿ ਕੇ ਬੰਦ ਕੀਤਾ ਸੀ, ਉਹਦੇ ਵਿੱਚ ਇਹ ਕਿਹਾ ਗਿਆ ਸੀ ਪੰਜਾਬ ਦੇ ਪਝੱਤਰ ਤੇ ਰਾਜਸਥਾਨ ਦੇ ਪੱਚੀ, ਪਰ ਉੱਥੋਂ ਸ਼ੂਗਰ ਮਿਲ ਵਾਲੇ ਪਾਏ ਰਹੇ ਨੇ, ਰਾਜਸਥਾਨ ਦਾ ਜ਼ਿਆਦਾ ਲੈ ਰਹੇ ਨੇ ਤੇ ਸਾਨੂੰ ਪੰਜਾਬ ਵਾਲਿਆਂ ਨੂੰ ਪਿੱਛੇ ਤੱਕ ਰਹੇ ਨੇ ਜੀ।
ਨਹੀਂ ਨਹੀਂ ਨਹੀਂ, ਉਹ ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਾਡੇ ਕੋਲ ਤਾਂ ਰਿਕਾਰਡ ਹੈਗਾ ਵਾ, ਜੋ ਵੀ ਆ ਵੀਹ ਟਰਾਲੇ ਅਸੀਂ ਰਾਜਸਥਾਨ ਦੇ ਲੈ ਰਹੇ ਆ, ਜ਼ਿਆਦਾ ਨਹੀਂ।
Thank you.
ਤੇ ਸੌ ਟਰਾਲਾ ਹੋਣਾ ਚਾਹੀਦਾ ਜੀ ਰੋਜ਼ ਦਾ ਅੰਦਰ, ਤੇ ਤਿੰਨ ਸੌ ਟਰਾਲਾ ਕਿੱਥੋਂ ਆ ਗਿਆ ਫਿਰ? ਇਹਦਾ ਜਵਾਬ ਦੇਣ ਜੀ।
ਹਾਂਜੀ ਸਰ।
ਹਾਂ, ਜੋ ਪੁੱਛੋ ਜਵਾਬ, ਉਹ ਕਿੱਥੋਂ ਅੰਦਰ ਆ ਗਿਆ?
ਨਹੀਂ, ਉਹ ਜਨਰਲ ਕਲੀਨਿਕ ਹੀ ਉਹਦਾ ਕਰਕੇ ਮਿਲ ਖੜੀ ਰਹੀ ਆ, ਉਹਦਾ ਕਰਕੇ ਫਿਰ ਆ।
ਗੇਟ ਤੋਂ ਅੰਦਰ ਨਹੀਂ ਆ ਸਕਦਾ। ਕਲੀਨਿੰਗ ਤੋਂ ਪਹਿਲਾਂ ਟਰਾਲੇ ਜ਼ਿਆਦਾ ਸੀ, ਦੋ ਸੌ ਟਰਾਲਾ ਪਹਿਲਾਂ ਸੀ, ਸੌ ਫਿਰ ਆ ਗਿਆ। ਕਲੀਨਿੰਗ ਤੋਂ ਬਾਅਦ ਰਾਜਸਥਾਨ ਦੇ ਅੰਦਰ ਵਾੜੇ ਨਹੀਂ, ਕਲੀਨਿੰਗ ਤੋਂ ਪਹਿਲਾਂ ਦੇ ਆ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।